ਮਨ ਦਾ ਭਰਮ, ਸਭ ਤੋਂ ਵੱਡੀ ਤਾਕਤ। ਆਖ਼ਰਕਾਰ ਵਿਗਿਆਨੀਆਂ ਨੂੰ ਇੱਕ ਬੰਦਾ ਮਿਲ ਹੀ ਗਿਆ, ਜਿਹੜਾ ਬਿਜਲੀ ਦੀ ਕੁਰਸੀ 'ਤੇ ਮੌਤ ਦੀ ਸਜ਼ਾ ਦਾ ਇੰਤਜ਼ਾਰ ਕਰ ਰਿਹਾ ਸੀ। ਵਿਗਿਆਨੀਆਂ ਨੇ ਉਸ ਕੈਦੀ ਨੂੰ ਇੱਕ ਚੋਣ ਦਿੱਤੀ ਕਿ ਜੇ ਤੂੰ ਚਾਹੇਂ ਤਾਂ ਤੂੰ ਇੱਕ ਮਨੋਵਿਗਿਆਨਿਕ ਤਜਰਬੇ ਦਾ ਹਿੱਸਾ ਬਣ ਸਕਦਾਂ। ਤਰੀਕਾ ਬੜਾ ਸੌਖਾ ਹੈ, ਤੇਰੀ ਬਾਂਹ 'ਤੇ ਹੌਲੀ ਜਿਹਾ ਕੱਟ ਲਾਇਆ ਜਾਏਗਾ ਤੇ ਤੇਰਾ ਖੂਨ ਹੌਲੀ-ਹੌਲੀ ਵਗਦਾ ਰਹੇਗਾ। ਮੌਤ ਦਰਦ ਰਹਿਤ ਤੇ ਸ਼ਾਂਤ ਹੋਵੇਗੀ। ਕੈਦੀ, ਜਿਹੜਾ ਬਿਜਲੀ ਦੀ ਕੁਰਸੀ ਤੋਂ ਡਰ ਰਿਹਾ ਸੀ, ਤੁਰੰਤ ਰਾਜ਼ੀ ਹੋ ਜਾਂਦਾ। ਉਸ ਨੂੰ ਸਟ੍ਰੈਚਰ 'ਤੇ ਲੰਬਾ ਪਾ ਲਿਆ ਜਾਂਦਾ ਤੇ ਪਟਿਆਂ ਨਾਲ ਬੰਨ੍ਹ ਦਿੱਤਾ ਜਾਂਦਾ, ਤਾਂ ਜੋ ਉਹ ਹਿੱਲ ਨਾ ਸਕੇ। ਬਾਂਹ 'ਤੇ ਹੌਲੀ ਜਿਹੀ ਕੱਟ ਲਾਈ ਜਾਂਦੀ ਹੈ। ਕੱਟ ਇੰਨਾ ਕੁ ਲਾਇਆ ਜਾਂਦਾ ਕਿ ਉਸ ਨੂੰ ਸੱਚ ਲੱਗੇ, ਤੇ ਹੇਠਾਂ ਇੱਕ ਛੋਟੀ ਸਟੀਲ ਦੀ ਪਿਆਲੀ ਰੱਖ ਦਿੱਤੀ ਗਈ। ਬਿਸਤਰੇ ਦੇ ਹੇਠਾਂ ਵਿਗਿਆਨੀਆਂ ਨੇ ਇੱਕ ਬੋਤਲ ਰੱਖਤੀ, ਤਰਲ ਜੋ ਕਿ ਖੂਨ ਵਰਗਾ ਰੰਗ ਸੀ ਜਿਸਦਾ। ਉਹ ਬੋਤਲ ਦਾ ਢੱਕਣ ਖੋਲ੍ਹਿਆ ਤੇ ਹੌਲੀ-ਹੌਲੀ ਬੂੰਦਾਂ ਵਾਂਗ ਟਪਕਣ ਲੱਗਿਆ। ਹਰ ਬੂੰਦ ਦੀ ਆਵਾਜ਼ ਕੈਦੀ ਨੂੰ ਸੁਣਾਈ ਦੇ ਰਹੀ ਸੀ। ਉਹ ਸੋਚਦਾ ਰਿਹਾ ਕਿ ਉਹ ਆਪਣਾ ਖੂਨ ਹੈ ਜੋ ਸਰੀਰ 'ਚੋਂ ਨਿਕਲ ਰਿਹਾ ਹੈ। ਕੁਝ ਸਮੇਂ ਬਾਅਦ ਵਿਗਿਆਨੀਆਂ ਨੇ ਟਪਕਣ ਦੀ ਰਫ਼ਤਾਰ ਹੌਲੀ ਕਰ ਦਿੱਤੀ, ਤਾਂ ਕਿ ਕੈਦੀ ਨੂੰ ਲੱਗੇ ਕਿ ਖੂਨ ਘੱਟ ਹੋ ਰਿਹਾ ਹੈ। ਸਮਾਂ ਬੀਤਦਾ ਗਿਆ, ਕੈਦੀ ਦਾ ਚਿਹਰਾ ਪੀਲਾ ਪੈ ਗਿਆ, ਉਸ ਦਾ ਦਿਲ ਤੇਜ਼ ਧੜਕਣ ਲੱਗਾ, ਸਾਹ ਫੁੱਲਣ ਲੱਗਾ ਤੇ ਜਦੋਂ ਵਿਗਿਆਨੀਆਂ ਨੇ ਬੋਤਲ ਦਾ ਵਾਲਵ ਪੂਰੀ ਤਰ੍ਹਾਂ ਬੰਦ ਕਰ ਦਿੱਤਾ, ਕੈਦੀ ਦਾ ਸਰੀਰ ਝਟਕੇ ਨਾਲ ਹਿੱਲਿਆ ਤੇ ਉਸ ਨੂੰ ਦੌਰਾ ਦਿਲ ਦਾ ਪੈਣ ਕਾਰਨ ਉਸ ਦੀ ਮੌਤ ਹੋ ਗਈ। ਉਸ ਤਜਰਬੇ ਨੇ ਇੱਕ ਡਰਾਉਣਾ ਸੱਚ ਸਾਬਤ ਕੀਤਾ: ਮਨ ਮਨੁੱਖ ਦਾ ਜੋ ਮੰਨ ਲੈਂਦਾ ਹੈ, ਉਹੀ ਉਸ ਨੂੰ ਹਕੀਕਤ ਲੱਗਣ ਲੱਗ ਜਾਂਦਾ ਹੈ। ਜੋ ਅਸੀਂ ਸੱਚ ਸਮਝਦੇ ਹਾਂ, ਚੰਗਾ ਜਾਂ ਮਾੜਾ, ਉਹ ਸਾਡੇ ਮਨ ਤੇ ਸਰੀਰ ਦੋਹਾਂ ਨੂੰ ਪ੍ਰਭਾਵਿਤ ਕਰਦਾ ਹੈ। ਮਨ ਦੀ ਕੋਈ ਹੱਦ ਨਹੀਂ, ਜਦੋਂ ਉਹ ਸਮਝ ਨਹੀਂ ਸਕਦਾ, ਉਹ ਆਪਣੀ ਕਹਾਣੀ ਖੁਦ ਬਣਾ ਲੈਂਦਾ ਹੈ। ਕਈ ਵਾਰ ਕੁਦਰਤੀ ਗੱਲ ਅਲੌਲਿਕ ਅਲੌਕਿਕ ਮੰਨ ਲੈਂਦਾ ਹੈ। ਜ਼ਿੰਦਗੀ ਵਿੱਚ ਅਸੀਂ ਅਕਸਰ ਐਸੀਆਂ ਰੁਕਾਵਟਾਂ ਦਾ ਸਾਹਮਣਾ ਕਰਦੇ ਹਾਂ ਜੋ ਅਸੰਭਵ ਜਿਹੀਆਂ ਲੱਗਦੀਆਂ ਹਨ। ਕਈ ਵਾਰ ਕੋਈ ਕਹਿੰਦਾ, ਹੁਣ ਕੁਝ ਨਹੀਂ ਹੋ ਸਕਦਾ, ਅਤੇ ਅਸੀਂ ਇਹ ਗੱਲ ਮੰਨ ਵੀ ਲੈਂਦੇ ਹਾਂ, ਤਾਂ ਉਹ ਸਾਡੀ ਹਕੀਕਤ ਬਣ ਜਾਂਦੀ ਹੈ। ਜੋ ਸਫਲਤਾ ਬਾਰੇ ਸੋਚਦਾ ਹੈ, ਉਹ ਪਹਿਲਾਂ ਹੀ ਹਾਰ ਗਿਆ। ਜੋ ਜਿੱਤ ਬਾਰੇ ਸੋਚਦਾ ਹੈ, ਉਹ ਇੱਕ ਕਦਮ ਅੱਗੇ ਹੁੰਦਾ ਹੈ। ਸੋ ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਅਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਧੰਨਵਾਦ ਜੀ। ਇੱਕ ਕਹਾਣੀ।